ਜੀ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅਸਲਾਮ ਅਲੈਕੁਮ ਜੀ। ਆ ਜੀ ਜਾਵੇ ਦਾ ਰਿਜ਼ਲਟ ਨਾਟੀ, ਠੀਕ ਹੈ। ਦੋਵੇਂ ਪੱਠੇ ਆ, ਉਹ ਫੀਮੇਲ ਹੈ। ਪੂਰੀ ਵੇਰਦੇ ਪਏ ਆ ਜੀ ਮਾਦੀ ਨਾਲ। ਖੈਰ ਹੋਵੇ। ਵਾਹ ਜੀ, ਪੱਲੇ ਥੱਲੇ ਸੁੱਟੇ ਨੇ। ਠੀਕ ਹੈ ਜੀ। ਓਏ, ਇਹ ਆਪਣੀ ਰਾਣੀ ਹੈ ਜੀ ਮਾਦੀ। ਇਹ ਇੱਧਰ ਵੇਖ ਲੈ, ਉਹ ਇੱਧਰ ਵੇਖ ਲੈ, ਆ ਸਦਕੇ ਤੇਰੇ। ਇਹ ਆ ਇਹਦੇ ਬੱਚੇ ਨੇ, ਉਹ ਬੱਚਾ ਇਹਦਾ। ਇਹ ਲਾਖੇ ਬੱਚੇ ਹੋਰ ਕਿਸੇ ਦੇ ਨੇ। ਪਾਲਦੀ ਇਹ ਪਈ ਹੈ, ਯਕੀਨ ਮੰਨਿਆ। ਆਏ ਸ਼ਾਬਾਸ਼ ਤੇਰੇ। ਇਹ ਕਰਦੇ ਨੇ ਸ਼ਰਾਰਤਾਂ। ਹੋਰ ਮੇਰੇ ਭਰਾਵੋ, ਕਿੱਦਾਂ ਚੱਲਦਾ ਤੁਹਾਡਾ ਸ਼ੌਂਕ, ਕਮੈਂਟ 'ਚ ਦੱਸਿਆ ਜੇ। ਤੇ ਗਰਮੀ ਕਿਵੇਂ ਤੁਹਾਡੇ ਇਲਾਕਿਆਂ 'ਚ? ਬਾਰਿਸ਼ ਹੋਈ ਹੈ ਸਵੇਰੇ ਆਪਣੇ ਤੇ ਬਹੁਤ ਵਧੀਆ ਮੌਸਮ, ਕੁਛ ਅੱਗੇ ਨਾਲੋਂ ਫਰਕ ਹੈ। ਇਹ ਦੋਵੇਂ ਨਰ ਬਣਨਗੇ ਜਾਵੇ, ਉਹ ਕਾਲਾ ਜਾਵਾ ਬਣੇਗਾ, ਚਿੱਟਿਆਂ 'ਚ ਬਣੇਗਾ ਤੇ ਚੀਜ਼ ਬੜੀ ਆਲਾ ਬਣਨਗੇ ਦੋਵੇਂ। ਰਹਿਣਗੇ ਜ਼ੀਰੋ ਸਾਈਜ਼ ਹੀ ਇਹ। ਉਹ ਫਿਰਦਾ ਪਿਆ ਬਾਪ ਇਹਨਾਂ ਦਾ, ਦਿਖਾਨਾ ਤੁਹਾਨੂੰ। ਆਹ ਲਓ ਜੀ, ਬਾਪ ਵੀ ਮੇਰੇ ਨਾਲ ਟੇਢਾ ਹੋਇਆ ਫਿਰਦਾ। ਪਤਾ ਨਹੀਂ ਕਾਹਦੀ ਨਾਰਾਜ਼ਗੀ ਹੈ ਯਾਰ ਇਹਦੀ। ਬਾਕੀ ਕਰੇਜ਼ 'ਚ ਆ ਨਰ, ਤੇ ਕਰੇਜ਼ ਇਹਦੀ ਮੁਕੰਮਲ ਹੋ ਲੈਣ ਦਿਓ ਜੀ, ਫੇਰ ਦਿਖਾਵਾਂਗੇ ਜਲਵਾ ਇਹ ਆਪਣਾ। ਮਾਦੀ ਹੈ, ਟੇਲ ਤੇ ਪੂਰੀ ਤਰ੍ਹਾਂ ਆਉਣੀ ਹੈ। ਵੇਖੋ ਕੱਬਾ ਹੋਣ ਡਿਆ ਨਾ, ਮੁਰਗਾ ਮੈਨੂੰ ਹੀ ਪੈਂਦਾ ਹੈ ਬਸ। ਮਾਦੀ ਮੁਰਗੇ ਤੋਂ ਵੀ ਉੱਚੀ ਹੈ ਜੀ। ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਫਿੱਟ ਬਹਿ ਜੇ, ਅਗਰ ਨਹੀਂ ਕ੍ਰੋਸ ਹੋਏਗੀ ਤਾਂ ਫਿਰ ਹੋਰ ਕਿਸੇ ਮੁਰਗੇ ਨਾਲ ਪਾਵਾਂਗੇ ਇਹਨੂੰ। ਕੋਸ਼ਿਸ਼ ਆ ਵੀ ਇਸ ਮੁਰਗੇ ਨਾਲ ਬੱਚੇ ਲਏ ਜਾਣ। ਦੇਖੋ ਮਾਦੀ, ਰੂਹ ਖੁਸ਼ ਕਰਨ ਵਾਲਾ ਜੋੜਾ ਆ। ਉਹ ਮਗਰ ਆਂਡੇ ਲਾਹੁੰਦੀ ਪਈ ਆ ਮਾਦੀ ਸਰਗੀ, ਤਕਰੀਬਨ ਹੁਣ ਸੇਵਾ ਤੇ ਬਹਿਣ ਵਾਲੀ ਉਹ ਵੀ ਇੱਕ ਦੋ ਦਿਨਾਂ ਨੂੰ। ਲਓ ਜੀ, ਇਹ ਆਪਣਾ ਹੀ ਮਸਤ ਮਲੰਗ। ਇਹ ਆ ਗਿਆ ਜੀ ਪੌਂਡਰਮ ਵਿੱਚ ਮੇਲ ਪੈਰਟ ਬੀਕ। ਤੇ ਬਹੁਤ ਆਲਾ ਚੀਜ਼ ਹੈ ਜੀ ਯਾਰ।
ਦੋ ਆਏ। ਮਾਦੀ ਦਾ ਰੰਗ ਦੇਖੋ। ਇਹ ਜੋੜਾ ਇਹਦੇ ਨਾਲ ਫਿੱਟ ਬਹਿਣਾ। ਕਲਰ ਸੇਮ ਹੈ, ਪੌਂਡਰਮ ਕਲਰ ਜਿਹਨੂੰ ਕਹਿੰਦੇ ਆ ਸਾਊਥ ਵਾਲੀ ਸਾਈਡ 'ਚ। ਇਹ ਜਾਵਾ ਹੈ। ਲਓ ਜੀ, ਹੁਣ ਦੇਖੋ ਜੀ। ਹਾਂਜੀ, ਹਾਂਜੀ, ਹਾਂਜੀ। ਆ ਜਾ ਪਿੱਛੇ। ਧਾਗੇ ਲਾਉਂਦੀ ਪਈ। ਲਓ ਜੀ, ਬਾਹਲੀ ਕਾਬੀ ਇਹ ਆ, ਕੱਬੇ ਸੁਭਾਅ ਦੀ ਮਾਦੀ ਆ ਯਾਰ। ਦੇਖੋ, ਅੰਦਰੋਂ ਹੀ ਡਈ ਹੈ, ਬਾਹਰੋਂ। ਇਹ ਮਾਦੀ ਨਾਲ ਹੁਣ ਨਰ ਲਾਵਾਂਗੇ ਟੌਪ ਦਾ। ਸੀਜ਼ਨ ਆ ਲੈਣ ਦਿਓ। ਲਓ ਜੀ, ਕਲੋਜ਼ ਤੋਂ ਬੱਚੇ ਦੇਖੋ। ਚਿੱਟੀ ਨਲੀ ਦਾ ਬੱਚਾ ਇੱਕ ਪੀਲੀ ਨਲੀ 'ਚ ਆ, ਉਹ ਮਾਦੀ ਹੈ। ਲੜਦੇ ਪਏ ਆ। ਓਏ ਨਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਆ ਜੇ, ਕਮੈਂਟ ਵੀ ਕਰਿਆ ਕਰੋ ਮੇਰੇ ਮਿੱਤਰੋ। ਬਸ ਤੁਹਾਡੀ ਮਿਹਰਬਾਨੀ ਨਾਲ ਹੀ ਸ਼ੌਂਕ ਹੈ। ਓਕੇ ਜੀ, ਬਾਏ ਬਾਏ।